ਚਲੋ ਕਾਕਾ ਜੀ, ਉਹ ਗਰਮ ਨਹੀਂ ਹੋਣਾ।
ਨਹੀਂ, ਗਰਮ ਨਹੀਂ ਜੀ, ਦੇਖੋ ਰੋਂਦੇ ਪਏ ਆ ਜੀ ਬੱਚੇ।
ਨਾ ਤੂੰ ਗਲਤ ਨਾ ਨਾ ਲੜ ਖੇਡਣਾ ਐਸੀ ਇੱਥੇ ਭਾਈਚਾਰੇ ਦੀ ਗੱਲ ਹੋ ਰਹੀ।
ਨਹੀਂ, ਤੁਸੀਂ ਆਪਣੀ
ਅਬਿਊਜ਼ਿੰਗ ਲੈਂਗੁਏਜ ਨਾ ਯੂਜ਼ ਕਰੋ, ਠੀਕ ਹੈ? ਜਿਵੇਂ ਹੁਣ ਭਾਜੀ ਨੇ ਵੀ ਕਿਹਾ ਹੈਗਾ ਸਸਤੀ ਸ਼ੋਹਰਤ, what is ਸਸਤੀ ਸ਼ੋਹਰਤ?
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਮਰਤਾ ਜੀ, ਸਮਰਤਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਮਰਤਾ ਜੀ, ਸਮਰਤਾ ਜੀ, ਉਹਦੇ ਚ ਤੁਹਾਨੂੰ ਤਾਂ ਗਿਆ ਉਹਦੇ ਗੱਲ ਇਹਨੂੰ ਹੈ ਤਾਂ
ਠੀਕ ਹੈ ਜੀ, ਮੈਨੂੰ ਇਹ ਦੱਸੋ, ਅਸੀਂ ਘਰ ਤੋਂ ਭੁੱਖੇ ਆ? ਅਸੀਂ ਘਰ ਤੋਂ ਭੁੱਖੇ ਆ? ਰੱਜੇ ਪੁੱਜੇ ਅਸੀਂ ਘਰ ਦੇ ਅਸੀਂ ਘਰ ਦੇ ਚਾਰ ਜੀ ਸਾਂਭ ਕੇ ਸਮਾਜ ਵੀ ਸਾਂਭ ਰਹੇ ਆ ਭਾਜੀ।
ਭਾਈ ਤੁਸੀਂ ਤੁਸੀਂ ਮੇਰੀ
ਰੱਬ ਨੇ ਸਾਨੂੰ ਚੂਜ਼ ਕੀਤਾ ਹੈ ਔਰ ਅਸੀਂ ਆਪਣੇ ਆਪ ਨੂੰ ਸਮਰਪਣ ਦਿੱਤਾ ਹੈ ਆਪਣਾ।
ਵੀਰੇ ਵੀਰੇ ਸਮਰਤਾ ਜੀ, ਸਮਰਤਾ ਜੀ, ਇੱਕ ਮਿੰਟ। ਇਹਨਾਂ ਨੇ ਇੱਕ ਛੋਟੀ ਜਿਹੀ, ਮੇਰੇ ਵੱਡੇ ਭਰਾ ਨੇ, ਮੈਂ ਉਹ ਨਹੀਂ
ਅੱਛਾ ਤੁਸੀਂ, ਅੱਛਾ ਇੱਕ ਮਿੰਟ, ਇੱਕ ਮਿੰਟ, ਤੁਸੀਂ ਵੇਖੋ ਕਿੱਡੇ ਚਲਾਕ ਹੋ। ਇੱਕ ਮੈਂਬਰ ਆਫ ਪਾਰਲੀਮੈਂਟ, ਤਿੰਨ ਵਾਰੀ ਦਾ ਐਮਐਲਏ, ਮਿਨਿਸਟਰ, ਜਦੋਂ ਸਾਰੀ ਦੁਨੀਆ ਹਾਰ ਗਈ, ਜਦੋਂ ਸਾਰੀ ਦੁਨੀਆ ਹਾਰ ਗਈ, ਉਦੋਂ ਜਿੱਤ ਕੇ ਆਇਆ।
ਉਹ ਬਹਿ ਗਏ ਪ੍ਰਧਾਨ ਜੀ, ਬਹਿ ਗਏ।
ਉਹਨਾਂ ਤੁਸੀਂ ਬੋਲਣਾ ਨਹੀਂ ਦਿੰਦੇ ਵੜਿੰਗ ਸਾਹਿਬ।
ਇੱਕ ਮਿੰਟ, ਪਹਿਲਾਂ ਸੁਣ ਲਓ, ਸੁਣ ਲਓ ਪਹਿਲਾਂ, ਸੁਣ ਇੱਕ ਮਿੰਟ, ਇਹ ਤੋਂ ਬਾਅਦ ਤੂੰ ਬੋਲੀ। ਇੱਕ ਮਿੰਟ, ਤੁਸੀਂ ਹੋ ਰਿਹਾ, ਇੱਕ ਮਿੰਟ, ਤੁਸੀਂ ਕੀ ਕੀਤਾ? ਬਿਨਾ ਭਾਲੇ, ਬਿਨਾ ਆਏ, ਉਹਦੇ ਬੋਰਡ ਲੈ ਕੇ ਲਾਲਾ ਲਾਲਾ ਲਾਲਾ। ਇਹ ਅਲਟੀਮੇਟਲੀ you have, ਤੁਸੀਂ ਉਲਟਾ ਇਹ ਕਹਿਣਾ ਚਾਹੀਦਾ, ਭਾਜੀ ਕੋਈ ਗੱਲ ਨਹੀਂ, ਉਹ ਲਾਈਟਰ ਮੂਡ ਚ ਆਪਣਾ ਹੋ ਗਿਆ। ਉਲਟਾ ਸਾਡੇ ਹੀ ਗਲ ਪਈ ਜਾਂਦੇ ਹੋ
ਨਹੀਂ
ਤਾਂ ਨਹੀਂ, ਅਸੀਂ
ਐਵੇਂ ਕਰ।
ਨਹੀਂ, ਇੱਕ ਮਿੰਟ ਸਮਰਤਾ
ਜਨਤਾ ਦੀ ਆਵਾਜ਼।
ਪਰਸੋਂ ਦੀ ਅੱਜ ਦੇ ਅਖਬਾਰਾਂ 'ਚ ਖਬਰ ਹੈ ਤੇ ਉਹ ਅੱਜ ਤੁਸੀਂ ਰਾਤ ਗੁੰਮਸ਼ੁਦਾ ਦੀ ਤਲਾਸ਼ 'ਚ ਜਾਂਦੇ ਰਹੇ।
ਨਹੀਂ, ਮੈਂ ਜੀ
ਸੁਣ ਤਾਂ ਲਓ, ਨਿਊਜ਼ ਏਟੀਨ ਨਾਲ ਹੈ ਤੁਹਾਡਾ, ਮੇਰੀ ਅੱਜ ਸਾਈਡ
ਜੀ
ਉਹ ਵਧੀਆ ਮੌਕੇ ਤੇ ਆ ਗਿਆ, ਉਹ ਵੀ ਇੰਪੋਰਟੈਂਟ ਸੀ।
ਮੇਰੀ ਸਾਰੀ ਫੇਸਬੁੱਕ ਹੈ, ਸਾਰਾ ਫੇਸ ਪੇਜ ਹੈ। ਰਾਤ ਤੁਸੀਂ ਗੁੰਮਸ਼ੁਦਾ ਦੀ ਤਲਾਸ਼ ਜਾਂਦੇ ਰਹੇ ਤੇ ਮੈਂ ਆਖਿਆ ਵੀ ਇਹ ਦਫ਼ਤਰ ਦੱਸ ਰਹੇ। ਅੱਜ ਤੁਸੀਂ ਦਫ਼ਤਰ ਬਹੁਤ ਜ਼ਿਆਦਾ ਸ਼ੋਰ ਵੀ ਮਚਾਇਆ, ਮੈਨੂੰ ਮੇਰੇ ਬੰਦੇ ਨੇ ਦੱਸਿਆ, ਬੀਬੀ ਜੀ ਨੇ ਕਿਹਾ ਕਿੱਥੇ ਰਾਜਾ ਵੜਿੰਗ, ਭਾਲੋ, ਮੇਜ਼ ਦੇ ਥੱਲੇ ਕੱਢੋ।
ਨਹੀਂ ਨਹੀਂ, ਸ਼ੋਰ ਨਹੀਂ, ਨਹੀਂ, ਸ਼ੋਰ ਨਹੀਂ ਚਾਹਿਆ। ਉਹਦੀ ਪੱਤਰ
ਉਹ ਮੈਂ
ਇਹਨਾਂ ਇਹਨਾਂ ਨੂੰ ਇਹਨਾਂ ਨੂੰ ਅਧਿਕਾਰ, ਇਹਨਾਂ ਨੇ ਆਪਣਾ ਸਮਝਿਆ ਕਿ ਤੁਸੀਂ ਲੁਧਿਆਣੇ ਦੇ ਸਾਡੇ ਮੁਖੀਆ ਹੋ ਤੇ ਤੁਸੀਂ ਸਾਡੇ ਐਮਪੀ ਹੋ।
ਨੋ ਨੋ, ਸੁਣ ਤਾਂ ਲਓ, ਸੁਣ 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 ਸੁਣ। ਸੋ ਤੁਸੀਂ ਮੇਰੇ ਭਰਾ ਹੋ, ਮੇਰੇ ਵੀਰ ਹੋ। ਸੋ ਮੇਰੇ ਕੋਲੇ ਨੌ ਹਲਕੇ ਆ, ਨੌ ਹਲਕੇ ਆਪਣੇ। ਇੱਕ ਮੇਰੇ ਕੋਲੇ ਹਲਕਾ ਗਿੱਦੜਬਾਹਾ ਵੀ ਹੈਗਾ, ਜਿੱਥੇ ਮੈਂ ਪਹਿਲਾਂ ਲੜਦਾ ਸੀ, ਦਸ। ਇਹਦੇ ਨਾਲ ਨਾਲ ਮੇਰੇ ਕੋਲ ਇੱਕ ਪੰਜਾਬ ਦੀ ਜ਼ਿੰਮੇਵਾਰੀ ਵੀ ਹੈ। ਚਾਲੀ ਲੱਖ ਬੰਦੇ ਦੀ ਆਬਾਦੀ ਹੈਗੀ ਆ ਇੱਥੇ ਕੱਲੇ ਨਹੀਂ, ਕੱਲੇ ਲੁਧਿਆਣਾ ਸ਼ਹਿਰ ਦੇ ਵਿੱਚ ਆਬਾਦੀ ਚਾਲੀ ਲੱਖ।
ਲੋਕ ਸਭਾ।
ਤੁਹਾਨੂੰ ਵਿਚਾਰਾ ਕੋਈ ਵੀ ਬੰਦਾ ਸਿੱਧਾ ਵਿਅਕਤੀਗਤ, ਜਦੋਂ ਤੁਸੀਂ ਇਲੈਕਸ਼ਨ ਵੀ ਲੜਦੇ ਹੋ ਤੇ ਜੇ ਅਠਾਰਾਂ ਉੱਨੀ ਲੱਖ ਵੋਟ ਹੈ ਤਾਂ ਤੁਸੀਂ ਇੱਕ ਲੱਖ ਬੰਦੇ ਨੂੰ ਵੀ ਆਪਦਾ ਚਿਹਰਾ ਨਹੀਂ ਵਿਖਾ ਸਕਦੇ। ਉਹ ਜਿਹੜੀ ਤੁਹਾਡੀ ਪ੍ਰੈਜ਼ੈਂਸ ਹੈਗੀ ਆ, ਉਹ ਸੋਸ਼ਲ ਮੀਡੀਆ ਮੀਡੀਆ ਦੇ ਰਾਹੀਂ ਤੁਸੀਂ ਉੱਨੀ ਲੱਖ ਲੋਕਾਂ 'ਚ ਪ੍ਰੈਜ਼ੈਂਸ ਵਿਖਾ ਸਕਦੇ ਹੋ। Otherwise it's next to impossible ਕਿਸੇ ਵੀ ਵਿਅਕਤੀ 'ਚ। ਔਰ ਜੇ ਤੁਸੀਂ ਮੇਰਾ ਸੋਸ਼ਲ ਮੀਡੀਆ ਚੈੱਕ ਕਰੋਗੇ, ਪੰਜਾਬ ਦੇ ਵਿੱਚ ਹਰ ਮੈਂਬਰ ਆਫ ਪਾਰਲੀਮੈਂਟ ਨਾਲੋਂ, ਹਰ ਇੱਕ ਵਿਧਾਇਕ ਨਾਲੋਂ ਤੁਸੀਂ ਦੇਖੋਗੇ ਕਿ ਰਾਜਾ ਵੜਿੰਗ ਉਹਦੇ ਤੇ ਤੁਰਿਆ ਫਿਰ ਰਿਹਾ। ਔਰ not even ਜਿੱਦਾਂ ਦਾ ਪਾਰਲੀਮੈਂਟ, ਤੁਸੀਂ ਹੁਣ ਖੋਜ ਕਰਿਓ ਦੋਨੋਂ ਜਾਣੇ, ਮੈਂਬਰ ਆਫ ਪਾਰਲੀਮੈਂਟ ਤੋਂ ਬਾਅਦ ਅੱਜ ਸਾਲ ਹੋਣ ਵਾਲਾ ਹੈ, ਨੌ ਮਹੀਨੇ ਕੇ ਗਿਆਰਾਂ ਨੂੰ, ਇੱਕ ਦਿਨ ਵੀ ਉਹਦੇ ਚ ਫੇਸਬੁੱਕ ਤੇ ਮੇਰੀ ਇਵੈਂਟ ਗਾਇਬ ਹੋਵੇ, not even one holiday in my life, ਇੱਕ ਛੁੱਟੀ ਨਹੀਂ ਹੈ।
ਔਰ ਤੁਸੀਂ ਦੇਖੋ ਕਿ ਤੁਸੀਂ ਦੋਨਾਂ ਨੇ ਮੈਨੂੰ ਭਾਲਿਆ ਤੇ ਰਾਜੇ ਵੜਿੰਗ ਨੇ, ਕਟਿਆਲ ਨੇ ਜਦੋਂ ਮੈਂ ਫੋਨ ਕੀਤਾ, ਇਹਨੇ ਕਿਹਾ ਹਾਂ ਭਾਜੀ ਤੁਹਾਡਾ ਨਾਂ ਆ ਗਿਆ, ਨੰਬਰ ਆ ਗਿਆ। ਮੇਰਾ ਨੰਬਰ ਸਭ ਕੋਲੇ ਹੈ। ਮੈਂ ਭਾਲਿਆ ਕਟਿਆਲ ਸਾਹਿਬ ਨੂੰ। ਪੋਜ਼ਿਟਿਵਿਟੀ ਵੇਖੋ ਕਿ ਯਾਰ ਬੰਦਾ ਮੈਨੂੰ ਭਾਲ ਰਿਹਾ, ਪੋਸਟਰ ਲਾ ਰਿਹਾ, ਉਹਨੂੰ ਮੈਂ ਭਾਲਾਂ। ਇੱਕ ਮਿੰਟ ਸੁਣ ਲਓ, ਸੁਣ ਲਓ। ਮੈਂ ਭਾਲ ਰਿਹਾ, ਮੇਰਾ ਭਰਾ ਹੈ, ਮੈਨੂੰ ਕੋਈ ਗੁੱਸਾ ਨਹੀਂ। ਔਰ ਛੋਟੀ ਭੈਣ ਦਾ ਇੰਨੀ ਮੈਂ ਵੇਖਿਆ ਯਾਰ ਕਮਾਲਾ ਫੱਟੇ ਚ ਮੈਂ ਕਿਹਾ ਇਹ ਮੈਨੂੰ ਇਹ ਪਤਾ ਸੀਗਾ ਵੀ ਇਹ ਮੇਰੇ ਖਿਲਾਫ ਨਹੀਂ ਹੋ ਸਕਦੀ, ਕੋਈ ਗੜਬੜ ਹੋ ਰਿਹਾ ਹੈ। ਅੱਛਾ ਸੁਣੋ, ਫਿਰ ਕੀ ਹੋਇਆ, ਮੈਂ ਆਪ ਭਾਲਿਆ ਤੇ ਭਾਲ ਕੇ ਮੈਂ ਪੁੱਛਿਆ, ਐਮਰਜੈਂਸੀ ਹੋ ਗਈ because ਜਿਹੜਾ ਇੱਥੇ ਗਏ ਉੱਥੇ ਗਏ, ਦਫ਼ਤਰ ਜਿਹੜਾ ਬੱਚਤ ਭਵਨ ਵਾਲਾ ਦਫ਼ਤਰ ਹੈ, ਇਹ ਖੁੱਲੇ ਨੂੰ ਇਹਨਾਂ ਦੇ ਸਾਹਮਣੇ ਮੀਡੀਆ ਦੇ ਸਾਹਮਣੇ ਖੋਲ ਕੇ ਆਇਆ ਸੀ। ਕਿਸੇ ਨੂੰ ਐਡਰੈਸ ਨਹੀਂ ਪਤਾ ਹੋਣਾ ਜਾਂ ਉਹ ਆਫਿਸ ਆ ਉੱਥੇ ਮੇਰਾ ਬੰਦਾ ਉਹ ਉਹ ਦਿਨ ਦੇ ਦਿਨ ਨਹੀਂ ਖੋਲਦਾ।
ਡੈਜ਼ਿਗਨੇਟਿਡ ਐਮਪੀ ਆਫਿਸ ਹੈ।
That might be Saturday, Sunday, ਕਿਸੇ ਦਿਨ ਛੁੱਟੀ ਵਾਲੇ ਦਿਨ ਆਫ ਹੋਵੇ, ਲੇਕਿਨ ਹੁੰਦਾ। ਹੁਣ ਤੁਸੀਂ ਕੈਂਸਰ ਦੀ ਗੱਲ ਕੀਤੀ ਕਿ ਯਾਰ ਇੱਕ ਬੁੱਢੇ ਨਾਲੇ ਦਾ ਮਸਲਾ। ਹੁਣ ਬੁੱਢੇ ਨਾਲੇ ਦੇ ਮਸਲੇ ਤੁਹਾਨੂੰ ਪਤਾ ਹੈ ਮੈਂ ਪ੍ਰਾਈਮ ਮਿਨਿਸਟਰ ਨੂੰ ਮਿਲ ਰਿਹਾ, ਤੁਹਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਵੀ। ਔਰ ਵਿਦਆਊਟ ਪ੍ਰਾਈਮ ਮਿਨਿਸਟਰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਦੀ ਦਸ ਸਾਲ ਦੀ ਸਰਕਾਰ ਹੈ, ਗਿਆਰਾਂ ਸਾਲ ਹੋ ਗਏ, ਵਿਦਆਊਟ ਪ੍ਰਾਈਮ ਮਿਨਿਸਟਰ ਦੀ ਇੰਟਰਵੈਂਸ਼ਨ ਤੋਂ ਬਿਨਾ ਇੱਥੇ ਉਹੀ ਹੈਗੀ ਹੈ ਆਮ ਆਦਮੀ ਪਾਰਟੀ ਦੀ। ਦੋਵਾਂ ਸਰਕਾਰਾਂ ਦੀ ਇੰਟਰਵੈਂਸ਼ਨ ਤੋਂ ਬਿਨਾ ਨਾ ਤੁਸੀਂ ਨਾ ਤੁਸੀਂ ਬਹੁਤ ਵਿਚਾਰੇ ਸਾਡੇ ਕਰਨਲ ਸਾਹਿਬ ਲੜਾਈ ਲੜ ਰਹੇ ਹੈ। ਔਰ ਜੋ ਤੁਹਾਡਾ ਕੰਸਰਨ ਹੈਗਾ ਕੈਂਸਰ ਵਾਲਾ, ਕਿ ਯਾਰ ਮੇਰੇ ਕੋਲੇ ਤੁਸੀਂ ਇਹੀ ਕੰਮ ਕਿਹਾ ਮੈਨੂੰ ਵੀ ਕੈਂਸਰ ਵਾਲੇ ਪੀੜਤ ਬੰਦੇ ਬਹੁਤ ਆਉਂਦੇ ਆ। ਹੁਣ ਮੈਂ ਤੁਹਾਨੂੰ ਅੱਜ ਸਟੋਰੀ ਦੱਸਦਾ ਕੈਂਸਰ ਦੇ ਪੀੜਤ। ਕਿੱਥੇ ਆ ਵੀ ਲਿਸਟ ਸਾਡੇ ਕੋਲੇ ਹੈ? ਨਹੀਂ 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 ਯਾਰ, ਕਿੰਨੇ ਕੇਸਿਸ ਆਏ ਸੀ?
ਸੈਂਤੀ ਆਪਣੇ ਅਪਰੂਵ ਹੋ ਗਏ, ਬਹੱਤਰ ਟੋਟਲ ਆਏ ਆ ਜੀ।
ਬਹੱਤਰ ਕੇਸਿਸ ਸਾਡੇ ਕੋਲੇ ਕੈਂਸਰ ਦੇ ਆਏ ਆ। I can give you the data. ਆ ਹੁਣੇ ਹੀ ਹੈਗਾ ਸਾਡੇ ਕੋਲੇ, ਆਲਰੇਡੀ ਹੈਗਾ। Tomorrow I can provide you provide you ਸਾਨੂੰ ਉਹਦੇ ਚੋਂ ਸੈਂਤੀ ਕੇਸਿਸ ਤੇ ਪੈਸੇ ਆ ਗਏ। ਕੋਈ ਆਫਿਸ ਚਲਾ ਜਾਵੇ, ਰੈਂਡਮ ਰੈਂਡਮ, ਸੱਚ ਕਹਿਣਾ ਹੈ, ਗੁਰੂ ਨਾਨਕ ਸਾਹਿਬ ਨੂੰ ਜਾਣ ਦੇਣੀ ਹੈ, ਬਾਬਾ ਜੀ ਨੂੰ, ਚਾਹੇ ਉਹ ਇਹ ਕਦੇ ਨਹੀਂ ਪੁੱਛਿਆ ਉਹ ਕਿਹੜੀ ਪਾਰਟੀ ਦਾ ਹੈ ਤੇ ਉਹ ਕਿੱਥੋਂ ਆਇਆ ਹੈ। ਕਿਉਂਕਿ ਇਹ ਮੈਨੂੰ ਰੱਬ ਨੇ ਚੀਜ਼ ਦਿੱਤੀ ਹੈ ਦਸਤਖਤ ਤੇ ਉਹ ਮੈਂ ਪੈਸਾ ਜਿਹੜਾ ਹੈ ਸੈਂਤੀਆਂ ਕੋਲੇ ਆ ਗਿਆ। ਬਹੱਤਰ ਅਸੀਂ ਕੇਸ ਭਰੇ, ਕਿਉਂਕਿ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। Even you don't believe that ਇਹ ਪੈਸਾ ਕੇਵਲ ਲੁਧਿਆਣੇ ਐਮਪੀ, ਮੇਰੇ ਕੋਲ ਕੋਈ ਫਾਜ਼ਿਲਕਾ ਦਾ ਵੀ ਆ ਗਿਆ ਨਾ। I have five to six cases.
Tarn Taran ਦੇ ਵੀ ਹੈ ਜੀ।
Tarn Taran ਦੇ ਵੀ ਉੱਥੇ, Tarn Taran, Fazilka. Can you believe that? ਅੱਜ ਆ ਮੇਰੇ WhatsApp ਤੇ ਹੈ ਤੁਹਾਡੇ ਗੁੰਮਸ਼ੁਦਾ ਦੇ ਤਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਇਸ਼ੂ ਕੀ ਕਰਨਾ। ਨਵੀਨ ਜਿੰਦਲ, you know ਨਵੀਨ ਜਿੰਦਲ, ਤੁਹਾਡੀ ਬੀਜੇਪੀ ਪਾਰਟੀ ਚ ਨੇ। This is ਨਵੀਨ ਜਿੰਦਲ ਮਾਲਿਕ। ਮੈਂ ਇਹਨੂੰ ਕੀ ਪਾਇਆ ਪੜੋ, ਕੀ ਪਾਇਆ ਪੜੋ।
ਮੈਂ ਆਪਦੀ ਲੈਟਰ ਹੈਡ ਤੇ ਪਾਇਆ। ਉਹ ਕਹਿੰਦਾ ਮੈਂ ਜਿੰਦਲ ਇੰਸਟੀਚਿਊਟ ਦੇ ਵਿੱਚ ਦਾਖਲ ਹੋ ਰਿਹਾ, ਮੈਂ ਪ੍ਰਾਈਵੇਟ ਇਲਾਜ ਕਰਾਉਣਾ ਹੈ ਇੱਕ ਵਿਅਕਤੀ ਦਾ। ਮੈਂ ਆਈ ਕਾਲਡ ਨਵੀਨ ਜਿੰਦਲ ਤੇ ਉਹਨਾਂ ਨੂੰ WhatsApp ਪਾਇਆ, ਚਿੱਠੀ ਲਿਖੀ, "ਪਲੀਜ਼ ਬ੍ਰਦਰ, ਹੈਲਪ ਮੀ, ਤੁਸੀਂ ਬੀਜੇਪੀ ਚ ਐਮਪੀ ਹੈ, ਇੰਸਟੀਚਿਊਟ ਹੈਗਾ ਹਿਸਾਰ, ਆਪਾਂ ਕੈਂਸਰ ਪੇਸ਼ੈਂਟ ਦੀ ਮਦਦ ਕਰਨੀ ਹੈ। This is this this letter is there." So ਮੇਰੇ ਕਹਿਣ ਦਾ ਮਤਲਬ ਪਾਰਟੀ ਲਾਈਨ ਤੋਂ ਪਾਸੇ ਜਾ ਕੇ ਆਪਾਂ ਨਹੀਂ ਜੀ, ਮੇਰੇ ਕਹਿਣ ਦਾ ਮਤਲਬ I don't say no to anybody.
ਸੈਂਤੀ ਸੈਂਤੀ ਐਮਐਲਏ ਲੋੜ ਹੈ ਜੀ ਸਾਨੂੰ।
I don't say ਕਿ somebody belongs to B J P, somebody ਆ। ਮੈਨੂੰ ਹੁਣ ਕਈਆਂ ਦੱਸਿਆ, ਯਾਰ ਤੂੰ ਪਟਿਆਲੇ ਦੇ ਨਹੀਂ, ਉਹ ਯਾਰ ਛੱਡ ਯਾਰ, ਤੂੰ ਇਹ ਕੀ ਕਰੀ ਜਾਂਦਾ? ਮੇਰੇ ਬੰਦੇ ਬਹੁਤ ਪਾਰਟੀ ਦੇ ਬੰਦੇ, ਇਹਨਾਂ ਨੂੰ ਸਲਾਹ ਲਈ, ਇਹ ਕਹਿੰਦੇ ਆਪਾਂ ਜਾਵਾਂਗੇ। ਉਹ ਕਹਿੰਦੇ ਭਾਈ, ਮੈਂ ਕਿਹਾ ਯਾਰ ਹੋਰਾਂ ਨਾਲ ਸਲਾਹ ਕੀਤੀ ਵੀ ਮੈਂ, ਉਹ ਕਹਿੰਦੇ ਯਾਰ ਕੀ ਕਰ ਰਹੇ ਆ?
ਮੈਂ ਤਾਂ ਜਾਣਾ, ਆਪਣਾ ਬੱਚਾ ਜਾ ਰਿਹਾ।
ਮੈਂ ਕਿਹਾ ਯਾਰ ਕੀ ਫਰਕ? ਕਹਿੰਦਾ ਉਹਨੇ ਤੇਰੇ ਬੋਰਡ ਲਾਤੇ, ਉਹ ਤੇਰੇ ਤੇ ਉਹਨੇ ਪੂਰਾ ਰੌਲਾ ਪਾਤਾ ਨੌਜਵਾਨ ਸਾਥੀ ਨੇ ਤੇ ਸਾਡੀ ਬੀਬੀ ਕੌਰ ਕੁੜੀ ਨੇ ਤੇ ਪੂਰਾ, ਤੂੰ ਯਾਰ ਹੁਣ ਉੱਥੇ ਕੀ ਲੈਣ ਜਾਣਾ? ਗੱਲ ਗਈ ਬਾਤ ਗਈ। ਉਹ ਮੈਂ ਕਿਹਾ ਯਾਰ ਹੋ ਸਕਦਾ ਕੋਈ ਪ੍ਰੋਬਲਮ ਹੋਵੇ, ਛੋਟੀ ਭੈਣ ਨੂੰ ਕੋਈ ਦਿੱਕਤ ਹੋਵੇ, ਰਾਜਾ ਵੜਿੰਗ ਉਹਦੇ ਨਾਲ ਰਾਤ ਨੂੰ ਤਿੰਨ ਵਜੇ ਵੀ ਖੜੂਗਾ, ਆਵਾਜ਼ ਮਾਰ ਕੇ ਦੇਖੋ। ਹੁਣ ਤੁਸੀਂ ਐ ਕਰੋ, ਬੀਜੇਪੀ ਦੇ ਮੇਰੇ ਨਾਲ ਕੌਣ ਵੱਡਾ ਹੈ ਕੇਸਿਸ ਦੇ ਵਿੱਚ? ਉਹਨਾਂ ਕੋਲੇ ਵੀ ਉਨੀ power, because he is Rajya Sabha. Bittu ji ਉਹ ਮੰਤਰੀ ਨੇ, he is bigger than me now. ਨਹੀਂ ਨਹੀਂ, ਮੈਂ ਤੈਨੂੰ ਨਹੀਂ ਕਹਿ ਰਿਹਾ ਤੂੰ ਉੱਥੇ ਜਾਣਾ, ਪਹਿਲਾਂ ਸੁਣ ਲਾ, ਤੈਨੂੰ ਨਹੀਂ ਕਹਿਣਾ ਉੱਥੇ ਜਾਣਾ। ਹੁਣ ਸੱਚ ਮੀਡੀਆ ਦੱਸ ਦੇ ਜਿੰਨਾ ਖੜਾ ਹੈ ਵੀ ਰਾਜਾ ਵੜਿੰਗ ਜ਼ਿਆਦੇ ਆਉਂਦਾ ਹੈ ਕਿ ਬਿੱਟੂ ਜ਼ਿਆਦੇ ਆਉਂਦਾ ਹੈ? ਤੇ ਜੇ ਇੱਕ ਮਿੰਟ, ਇੱਕ ਮਿੰਟ, ਤੈਨੂੰ ਹੁਣ ਬੁਲਾਉਣਾ ਹੈ, ਚੁੱਪ ਕਰ।
ਮੈਂ ਬੋਲਣ ਦਾ ਦਿੰਦੇ।
ਤੈਨੂੰ ਤੈਨੂੰ ਉੱਤੇ ਕੁੜੀ, ਮੈਂ ਆਪਦੀ ਕੁੜੀ ਬੇਟੀ ਨੂੰ ਮੈਂ ਕਿਹਾ ਸੱਚ ਬੋਲੀ ਇੱਥੇ ਸੇ
ਇਹਨਾਂ ਨੂੰ ਕਹਿ ਦਈਏ ਜ਼ਰਾ,
ਮੈਂ ਸੱਚ ਬੋਲੂੰਗਾ, ਮੈਂ ਜ਼ਿੰਦਗੀ ਸੱਚ ਹੀ ਬੋਲਿਆ।
ਤੂੰ ਪੱਕਾ ਕੱਟੜ ਬੀਜੇਪੀ ਵਾਲਾ ਹੈ, ਰਹੇਗਾ ਵੀ, ਤੇਰੇ ਉੱਤੋਂ
ਉਹ ਬੈਠੇ ਹੋਏ ਆ, ਰਾਜਾ ਵੜਿੰਗ ਜੀ ਆ ਚੁੱਕੇ ਆ।
ਰਾਜਾ ਜੀ ਆ ਚੁੱਕੇ ਆ, ਤੁਸੀਂ ਰੁੱਕੇ ਕਰ
ਤੂੰ ਜਿਉਂਦਾ ਰਹਿ, ਅਹ ਚੜ੍ਹਦੀ ਕਲਾ ਰਹਿ, ਪਰ ਪੋਲਿਟਿਕਸ ਕਰਨੀ ਆਪਾਂ ਸਾਰਿਆਂ ਨੇ, ਤੁਸੀਂ ਨੇ ਵੀ।
ਸਾਹਿਬ ਆ ਚੁੱਕੇ ਆ, ਤੁਸੀਂ ਰੁੱਕੇ ਕਰ ਲਓ।
ਇਹ ਲੁਧਿਆਣੇ ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਲਓ ਬੀਬਾ ਜੀ ਲਾਓ ਟੈਲੀਫੋਨ ਬਿੱਟੂ ਜੀ ਦਾ। ਮੈਂ ਗਿਆ ਸੀ ਉਹ ਦੂਜੇ ਪਰਾਸ਼ਰ ਸਾਹਿਬ ਦੇ ਸਾਡੇ ਘਰੇ।
ਰਕੇਸ਼ ਪ੍ਰੈਸ਼ਰ
ਹਾਂ, ਉਹ ਕਹਿੰਦਾ ਯਾਰ ਮੇਰੀ ਗਲੀ ਸੁਸ਼ੀਲ ਸੁਸ਼ੀਲ।
ਜੀ ਸਰ, ਜੀ
ਅੱਛਾ ਬ੍ਰਦਰ ਕੀ ਹੋਇਆ? ਉਹ ਮੁੰਡਾ ਮੇਰੇ ਅੱਗੇ ਪਿੱਛੇ, ਭਾਜੀ ਸੱਚ ਦੱਸਿਓ ਜੋ।
ਮੈਂ ਉੱਥੇ ਹੀ ਸੀਗਾ। ਕਹਿੰਦੇ ਉੱਥੇ ਦੱਸਾਂ। ਮੈਂ ਪਿੱਛੇ ਖੜਾ ਸੀ ਉੱਥੇ।
ਮੈਨੂੰ ਕਹਿੰਦਾ ਭਾਜੀ ਪਲੀਜ਼ ਮੇਰੇ ਘਰੇ ਕਾਫੀ ਮੇਰੇ ਕੋਲ ਮੇਰੀ VOTING ਚੱਲ ਰਹੀ ਹੈ, can you please?
ਬਾਈ ਜੀ, ਇੱਕ ਮਿੰਟ।
ਉਹ ਮੈਨੂੰ ਨਾਲ ਵਾਲੇ ਕਹਿੰਦੇ ਕਹਿੰਦੇ ਭਾਜੀ ਤੁਹਾਡਾ ਜਾਣਾ ਬਣਦਾ। ਉਹ ਮੈਂ ਕਿਹਾ ਯਾਰ ਕੋਈ ਦੁਸ਼ਮਣ ਥੋੜੀ ਆ ਉਹ ਮੇਰਾ। ਜੇ ਉਹ ਮੁੰਡਾ ਚਾਚਾ ਜੀ, ਬਾਈ ਜੀ, ਵੀਰ ਜੀ ਮੈਨੂੰ ਆਇਆ ਅੱਠ ਵਾਰੀ ਮਿੰਨਤਾਂ ਕਰਕੇ ਚੱਲਦਾ ਮੈਂ। ਅੱਛਾ ਮੈਂ ਗਿਆ, ਉਹਨੇ ਮੈਨੂੰ ਬਿਠਾ ਲਿਆ, ਮੈਨੂੰ ਉਹਨੇ ਚਾਹ ਪਿਆਤੀ। ਉਹ ਉਹਦੇ ਘਰੇ ਲੱਗੇ ਸੀ ਕੈਮਰੇ, ਉਹ ਉੱਥੇ ਰਿਕਾਰਡਿੰਗ ਕਰ ਰਹੇ। ਪੰਜਾਂ ਮਿੰਟਾਂ ਬਾਅਦ ਮੈਂ ਬਾਹਰ ਨਿਕਲਿਆ ਘਰ ਤੋਂ।
ਉਹ ਕਹਿੰਦਾ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਏ, ਤੇ ਆਦਰਨੀਆ ਬਿੱਟੂ ਜੀ ਨੇ ਕਹਿਤਾ, ਲਓ ਮੈਂ ਤਾਂ ਤੁਹਾਨੂੰ ਕਿਹਾ ਸੀ, ਇਹ ਤਾਂ ਸਮਰਥਨ ਦੇ ਆਇਆ ਉਹਨਾਂ ਨੂੰ। So I think I think fake ਜਿਹੜੀ ਉਹ ਮੈਨੂੰ ਇੱਕ ਲੈਸਨ ਮਿਲਿਆ, ਲੈਸਨ ਮਿਲਿਆ ਜ਼ਿੰਦਗੀ ਦਾ ਕਿ ਕਈ ਵਾਰੀ ਤੁਸੀਂ ਕਿਸੇ ਤੇ ਧਿੱਜ ਜਾਂਦੇ ਹੋ, ਕਿੰਨਾ ਧਿੱਜਦੇ ਹੋ, ਕਿੰਨਾ ਧਿੱਜਦੇ ਹੋ, ਕਿੰਨਾ ਧਿੱਜਦੇ ਹੋ। ਮੈਂ ਉਹ ਮੁੰਡੇ ਨੂੰ ਪਿਆਰ ਕੀਤਾ, ਫਿਰ ਕੀ ਗੱਲ ਹੈ ਇਲੈਕਸ਼ਨ ਲੜੇ ਤਾਂ? ਪੱਪੀ ਪਰਾਸ਼ਰ ਕੋਈ ਸਾਡਾ ਦੁਸ਼ਮਣ ਥੋੜੀ ਆ। ਉਹਨੇ ਮੈਨੂੰ ਇਹ ਸਾਰੇ ਮੈਨੂੰ ਲੋਕਾਂ ਨੇ ਉਹ ਗਾਲ ਕੱਢੀ, ਮੈਨੂੰ ਕਹਿੰਦੇ ਯਾਰ ਤੂੰ ਤੇਰੀ ਲਾਸ ਹੋਇਆ ਸਾਨੂੰ ਬੂਥਾਂ ਤੇ। ਇਮੀਡੀਏਟਲੀ ਗੱਲ ਫੈਲ ਗਈ, ਮੀਡੀਆ ਨੇ ਚੱਕਤੀ ਕਿ ਸਮਰਥਨ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਪਹਿਲਾਂ ਆਮ ਆਦਮੀ ਪਾਰਟੀ ਨੇ ਕੋ ਚਲਾ ਰੱਖਿਆ ਸੀ ਵੀ ਕਾਂਗਰਸ ਤੇ ਵੌਇਸ ਮੈਸੇਜ ਵੀ ਸਮਰਥਨ ਦੇਗੀ। ਸੋ that fake news ਮੈਨੂੰ ਲੱਗਦਾ ਮੈਨੂੰ ਪੰਜ ਸੱਤ ਹਜ਼ਾਰ ਵੋਟ ਖਰਾਬ ਕਰ ਗਈ। So what I what I personally believe ਕਿ ਬਿਲੋ ਦਾ ਬੈਲਟ ਜਿਹੜਾ ਹੈਗਾ, ਅਸੀਂ ਕਈ ਵਾਰੀ ਜੋਸ਼ ਚ, ਮੈਂ ਵੀ ਮੈਂ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਬੜਾ ਇੱਕ ਦਿਨ ਸੁਖਬੀਰ ਬਾਦਲ ਗਿੱਦੜਬਾਹਾ ਕੇ ਕੁਝ ਬੋਲ ਗਿਆ ਖੜਿਆ, ਕਹਿੰਦਾ ਮੈਂ ਕਰ ਦੂੰ ਰਾਜੇ ਨੂੰ ਇਹ ਫਲਾਣਾ। ਮੈਂ ਵੀ ਉੱਥੇ ਜਾ ਕੇ ਮੈਂ ਫਿਰ ਹਰਸਿਮਰਤ ਜੀ ਦੇ ਖਿਲਾਫ ਵੀ ਬੋਲਿਆ। ਮੈਨੂੰ ਮੇਰੇ ਦੋਸਤਾਂ ਨੇ ਕਿਹਾ, "You were wrong." ਮੈਂ ਮੀਡੀਆ ਚ ਆ ਕੇ ਕਿਹਾ ਕਿ ਮੈਨੂੰ ਜੇ ਉਹਨੇ ਇਹ ਸ਼ਬਦਾਵਲੀ ਵਰਤੀ ਸੀ ਤਾਂ ਮੈਨੂੰ ਨਹੀਂ ਇਹ ਵਰਤਣੀ ਚਾਹੀਦੀ ਸੀ, ਉਹ ਰਾਜਾ ਵੜਿੰਗ ਨਹੀਂ। ਮੈਂ ਕਿਹਾ ਅਗਾਂਹ ਤੋਂ ਮੈਂ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਾਂ। ਹੁਣ ਮੈਨੂੰ ਕਈ ਵਾਰੀ ਜਾਖੜ ਸਾਹਿਬ ਕਹਿ ਦਿੰਦੇ ਆ, ਜਾਖੜ ਸਾਹਿਬ ਕਹਿੰਦੇ ਨਕਲੀ ਸਿੱਖ ਹੈ।
ਨਾਲੇ ਕੀ ਕਹਿੰਦੇ ਕਿ ਰਾਜਾ ਵੜਿੰਗ ਸੁਧਰ ਗਿਆ।
I don't know who is ਅਸਲੀ ਸਿੱਖ। ਉਹ ਕਹਿੰਦੇ ਮੈਂ ਅਸਲੀ ਹਿੰਦੂ ਹਾਂ ਤੇ ਮੈਂ ਅਸਲੀ ਸਿੱਖ। ਦਾੜੀ ਕੇਸ ਸ਼ੇਵ ਨਾਲ ਨਾ ਤਾਂ ਕੋਈ ਸ਼ੇਵ ਕਰ ਲੇ ਤਾਂ ਉਹ ਅਸਲੀ ਹਿੰਦੂ ਹੋ ਜਾਂਦਾ ਹੈ, ਨਾ ਕੋਈ ਪੱਗ ਰੱਖ ਲੇ ਤਾਂ ਉਹ ਅਸਲੀ ਸਿੱਖ ਹੋ ਜਾਂਦਾ ਹੈ। ਬਹੁਤ ਸਾਰੇ ਹਿੰਦੂ ਭਰਾ ਹੈ ਜਿਹੜੇ ਪੱਗਾਂ ਬੰਨ੍ਹਦੇ ਆ, ਦਾੜੀ ਰੱਖੇ, ਕਿਰਪਾਨ ਪਾਈ। ਬਹੁਤ ਸਾਰੇ ਸਿੱਖ ਭਰਾ ਹੈ those who are clean shave. ਮੈਂ ਹੁਣ ਮਾਤਾ ਰਾਣੀ ਦੇ ਵੀ ਚਲਾ ਜਾਂਦਾ, ਰਾਮ ਜੀ ਦੇ ਵੀ ਅਸੀਂ ਜਦੋਂ ਹੋਇਆ ਤਿਉਹਾਰ ਹੋਇਆ, ਅਸੀਂ ਮੈਂ ਗਿੱਦੜਬਾਹਾ ਚ ਦੀਵੇ ਵੰਡੇ ਹੱਥਾਂ ਨੂੰ। ਹਰ ਬੰਦੇ ਦਾ ਆਪਣਾ ਆਪਣਾ। ਸੋ ਮੇਰੇ ਮੈਨੂੰ ਅੱਜ ਬੜਾ ਨਜ਼ਾਰਾ ਆਇਆ। ਤੁਸੀਂ ਦੋਵੇਂ you are like ਚੰਗੇ ਦੋਸਤ ਹੋ, ਚੰਗੇ ਭੈਣ ਭਰਾ ਹੋ ਮੇਰੇ ਹੋ। ਮੇਰੇ ਤੋਂ ਕੋਈ ਕੰਮ ਹੋਵੇ, ਮੇਰੇ ਤੋਂ ਅੱਜ ਖਾਲੀ ਦਸਤਖਤ ਕਰਾ ਕੇ ਮੇਰੇ ਹੱਥ ਤੇਰਾ ਕੰਮ ਹੀ ਨਿਬੇੜਦਾ ਕੈਂਸਰ ਵਾਲਾ।
ਆਹ ਦੇਖੋ ਜੀ ਇੱਧਰ, ਕੈਂਸਰ ਵਾਲਾ ਨਹੀਂ, ਆਹ ਦੇਖੋ ਜੀ ਜਿਹਦੇ ਕਰਕੇ ਯਾਰ।
ਲਿਆ ਯਾਰ ਲੈਟਰ ਉਹ ਸੁਣ, ਮੈਂ ਆਪਦੀ ਸੁਣੋ, ਕਟਿਆਲ ਆਵੇ ਆ ਕੁੜੀ ਆਵੇ ਆਪਣੀ, ਖਾਲੀ ਲੈਟਰ ਪੈਡ ਤੇ ਦਸਤਖਤ ਕਰਕੇ ਦੇ ਦੇਣੇ ਆ ਜਿੰਨੇ ਕੈਂਸਰ ਪੇਸ਼ੈਂਟ।
ਇੱਕ ਮਿੰਟ ਯਾਰ, ਗੱਲ ਕਰ ਲੈਂਦੇ ਬੇਟਾ, ਕਰ ਲੈਂਦੇ ਬਾਅਦ ਚ।
ਜੇ ਨਾ ਦੇਵਾਂ ਤਾਂ ਰਾਜਾ ਦੇ।